ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਦਾ ਟੀਓ ਨੈਟਵਰਕ, ਮੈਂ ਹਾਂ ਸੁਭਾਸ਼ ਗੋਇਲ। ਅਸੀਂ ਖੜੇ ਹਾਂ ਜੀ ਸਥਾਨਕ ਸ਼ਹਿਰ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਮੇਨ ਰੋਡ ਹੈ ਇਹ, ਸਟੇਟ ਹਾਈਵੇ ਅਸੀਂ ਕਹਦੇ ਕਿ ਪੰਜਾਬ ਦਾ ਜਿਹੜਾ ਸਟੇਟ ਹਾਈਵੇ ਹੈ। ਸਾਹਮਣੇ ਥਾਣਾ ਘੱਗਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਥਾਣਾ ਘੱਗਾ, ਅਤੇ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨਾਲ ਭਰੀ ਹੋਈ ਇੱਕ ਵੈਨ ਹੈ ਜਿਹੜੀ ਅ, ਸੜਕ ਦੇ ਉੱਤੇ ਖਿਲਾਰ ਦਿੱਤੀ ਗਈ ਹੈ। ਮਾਪਿਆਂ ਦਾ ਕਿਤੇ ਨਾ ਕਿਤੇ ਇਲਜ਼ਾਮ ਹੈ ਕਿ ਉਹਨਾਂ ਦੀ ਜਿਹੜੀ ਗੱਡੀ ਹੈ ਬੱਚਿਆਂ ਦੀ ਨਿੱਜੀ ਗੱਡੀ ਸੀ ਇਹ, ਜਿਨ੍ਹਾਂ ਰਾਹੀਂ ਬੱਚਿਆਂ ਨੂੰ ਪੜ੍ਹਨ ਲਈ ਬਾਹਰ ਭੇਜਿਆ ਜਾਂਦਾ ਸੀ। ਉਹਨਾਂ ਨੂੰ ਘੱਗਾ ਪ੍ਰਸ਼ਾਸਨ ਦੁਆਰਾ ਕਿਤੇ ਨਾ ਕਿਤੇ ਉਸ ਗੱਡੀ ਨੂੰ ਅ, ਘੇਰ ਲਿਆ ਸੀ, ਟਰਾਂਸਪੋਰਟ ਦੇ ਮੁਤਾਬਕ ਘੇਰਿਆ ਸੀ। ਇਹ ਪ੍ਰਸ਼ਾਸਨ ਦਾ ਵਿਸ਼ਾ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੱਚਿਆਂ ਦੇ ਮਾਪੇ ਨੇ
ਇਹ ਬੱਚੇ ਡੇਲੀ ਅਪ ਡਾਊਨ ਕਰ ਰਹੇ ਨੇ, ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਜੀ।
ਦੱਸ ਰਹੇ ਨੇ ਕਿ ਅਸਲੀਅਤ ਕੀ ਹੈ।
ਅੱਜ ਐਸਐਚਓ ਨੂੰ ਪਤਾ ਨਹੀਂ ਕੀ ਸਮੱਸਿਆ ਹੋ ਗਈ ਵੀ ਐਸਐਚਓ ਨੇ ਉਹਨਾਂ ਨੂੰ ਸਹੀ ਇੱਕ ਵੱਜ ਕੇ ਤੀਹ ਮਿੰਟ ਦੇ ਉੱਤੇ ਉਰੇ ਰੋਕ ਰੱਖਿਆ। ਹੁਣ ਕਰੀਬ ਚਾਰ ਵੱਜ ਕੇ ਤੇਤੀ ਮਿੰਟ ਦੇ ਕੋਲ ਲਗਭਗ ਹੋ ਗਏ ਨੇ। ਇਹ ਬੱਚੇ ਭੁੱਖਣ ਭਾਣੇ ਉਰੀ ਖੜੇ ਨੇ। ਜਦੋਂ ਅਸੀਂ ਆ ਕੇ ਬੇਨਤੀ ਕੀਤੀ, ਇੰਚਾਰਜ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣਨੀ ਚਾਹਿਆ। ਉਹ ਕਹਿੰਦਾ ਤੁਹਾਡੀ ਗੱਡੀ ਬਾਉਂਡ ਹੋ ਗਈ। ਮੈਂ ਕਿਹਾ ਸਰ, ਜੇ ਗੱਡੀ ਬਾਉਂਡ ਹੋ ਗਈ ਤਾਂ ਤੁਸੀਂ ਬੱਚਿਆਂ ਨੂੰ ਤਾਂ ਛੱਡ ਦਿਓ। ਉਹ ਕਹਿੰਦਾ ਮੈਂ ਬੱਚਿਆਂ ਨੂੰ ਅਜੇ ਨਹੀਂ ਛੱਡਦਾ, ਮੈਂ ਕਾਗਜ਼ੀ ਕਾਰਵਾਈ ਪੂਰੀ ਕਰਕੇ ਫਿਰ ਬੱਚਿਆਂ ਨੂੰ ਛੱਡੂ।
ਠੀਕ ਹੈ। ਉਹਨਾਂ ਉਹਨਾਂ ਦਾ ਅੱਛਾ ਸਾਹਿਬ ਦਾ ਕਹਿਣਾ ਹੈ ਵੀ ਅਸੀਂ ਤਾਂ ਇਹਨਾਂ ਵੀ ਡਰਾਈਵਰ ਤੋਂ ਕਾਗਜ਼ ਮੰਗੇ ਸੀਗੇ, ਉਹਨਾਂ ਨੇ ਕਾਗਜ਼ ਨਹੀਂ ਦਿਖਾਏ ਸਾਨੂੰ।
ਅਹ ਉਹ ਜੋ ਮਰਜ਼ੀ ਕੁਛ ਕਹੀ ਚੱਲੇ, ਇੱਕ ਕਾਰ ਚਾਲਕ ਦੀ ਕਿੱਡੀ ਕੁ ਵੱਡੀ ਹੈਸੀਅਤ ਹੁੰਦੀ ਹੈ ਵੀ ਇੱਕ ਪੁਲਿਸ ਪ੍ਰਸ਼ਾਸਨ ਨੂੰ ਕਾਗਜ਼ ਨਾ ਚੈੱਕ ਕਰਵਾਵੇ। ਉਸਨੇ ਆਪਣਾ ਡਰਾਈਵਿੰਗ ਲਾਇਸੈਂਸ ਦਿਆ, ਜੋ ਵੀ ਉਹਦੇ ਕੋਲ ਡਾਕੂਮੈਂਟਸ ਤੇ ਡਾਕੂਮੈਂਟਸ ਉਹਨੇ ਦਿਖਾਏ, ਪਰ ਉਹ ਕਹਿੰਦਾ ਵੀ ਮੈਂ ਮੋਬਾਈਲ ਦੇ ਵਿੱਚ ਕਹਿੰਦਾ ਵੀ ਇਹ ਡਾਕੂਮੈਂਟਸ ਮੰਨਦਾ ਨਹੀਂ ਗਿਆ।
ਨਾਲੇ ਬੱਚਿਆਂ ਬੱਚਿਆਂ ਦਾ ਨਾਲ ਕੀ ਹੈ, ਬੱਚਿਆਂ
ਅੱਛਾ, ਕਿਤੇ ਨਾ ਕਿਤੇ
ਅੱਛਾ, ਫਿਰ ਬੱਚਿਆਂ ਦੇ ਨਾਲ ਕੀ ਰੋਸ ਸੀ?
ਨੂੰ ਕੁਛ
ਬੱਚਿਆਂ ਨੂੰ ਤਾਂ ਭੇਜ ਦੇਣਾ ਸੀ ਉਸਨੇ।
ਨਾਲੇ ਇਹ ਕਿਹਾ ਵੀ ਕਿਸੇ ਤਰ੍ਹਾਂ ਰੰਜਿਸ਼ ਹੈ।
ਨਹੀਂ
ਬੱਚੇ ਸਾਡੇ ਡਰੇ ਬੈਠੇ ਨੇ।
ਵੀ ਤੁਹਾਨੂੰ ਕੀ ਲੱਗਦਾ ਵੀ ਨਹੀਂ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਿਸੇ ਰੰਜਿਸ਼ ਦੇ ਚੱਲਦਿਆਂ ਇਹ ਕੰਮ ਹੋਇਆ ਜਾਂ ਕਿਵੇਂ, ਤੁਹਾਨੂੰ ਕੀ?
ਜੇ ਬੱਚੇ ਨੂੰ ਅਦਰਵਾਈਜ਼ ਇਹ ਉਸ ਇੰਚਾਰਜ ਸਾਹਿਬ ਨੂੰ ਪਤਾ ਹੋਊਗਾ ਵੀ ਉਹਨੇ ਕਿਉਂ ਕੀਤਾ।
ਅੱਛਾ। ਅੱਛਾ।
ਮੈਂ
ਨਹੀਂ, ਤੁਸੀਂ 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 ਪ੍ਰਧਾਨ, ਤੁਸੀਂ ਜਦੋਂ ਇਹ ਗੱਲ ਤੁਸੀਂ ਗੱਲ ਕੀਤੀ ਹੈ ਨਾ ਇਹ,
ਨਹੀਂ, ਤੁਸੀਂ ਤੁਸੀਂ ਇਹ ਸਵਾਲ ਕੀਤਾ ਸੀਗਾ ਵੀ ਕਿਸੇ ਨੇ ਸ਼ਿਕਾਇਤ ਕੀਤੀ ਹੈ, ਤੁਸੀਂ ਅੰਦਰ ਗੱਲ ਕੀਤੀ ਹੈ?
ਮੈਂ ਮੈਂ ਉਹਨਾਂ ਨੂੰ ਪੁੱਛਿਆ ਵੀ ਜੇ ਕਿਸੇ ਪ੍ਰਕਾਰ ਦੀ ਤੁਹਾਨੂੰ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਹੈ ਜਾਂ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ, ਤੁਸੀਂ ਸਾਨੂੰ ਦੱਸੋ, ਪਰ ਲੇਕਿਨ ਬੱਚਿਆਂ ਨੂੰ ਤਾਂ ਭੇਜ ਦਿਓ। ਜੇ ਅਦਰਵਾਈਜ਼ ਕਿਸੇ ਬੱਚੇ ਨੂੰ ਕੁਝ ਮਿਸ ਹੈਪਨਿੰਗ ਵਾਪਰ ਜਾਂਦੀ ਹੈ ਤਾਂ ਉਹਦੀ ਰਿਸਪੌਂਸਿਬਿਲਟੀ ਕਿਸ ਦੀ ਹੋਊਗੀ?
ਕਿਹੜੇ ਸਕੂਲ 'ਚ ਪੜ੍ਹਦੇ ਨੇ ਬੱਚਾ?
ਇਹ ਸਮਾਣਾ ਜੀ।
ਇਹ ਪਹਿਲੀ ਵਾਰ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਕੋਈ ਐਵੇਂ ਦਾ ਤੁਹਾਨੂੰ ਲੱਗਦਾ ਹੋਵੇ?
ਇਹ ਨਹੀਂ, ਸਾਡੇ ਨਾਲ ਪਹਿਲੀ ਵਾਰ ਹੋਇਆ।
ਅੱਛਾ।
ਫਿਰ ਫਿਰ ਤੁਹਾਨੂੰ ਕਿਤੇ ਨਾ ਕਿਤੇ ਕੋਈ ਸ਼ੱਕ ਕਿਉਂ ਲੱਗਦਾ ਇਹ ਵੀ?
ਸ਼ੱਕ ਤਾਂ ਇਹ ਦੀ ਵੀ ਜੇ ਅਦਰਵਾਈਜ਼ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਹੈ, ਸੈਂਕੜੇ ਬੱਸਾਂ ਚੱਲ ਰਹੀਆਂ ਨੇ, ਕਿਸੇ ਕੋਲ ਕੋਈ ਡਾਕੂਮੈਂਟਸ ਨਹੀਂ ਹੈਗੇ, ਜਦੋਂ ਕਿ ਲੀਗਲੀ ਮਤਲਬ ਹਰ ਇੱਕ ਬੱਸ ਦੇ ਵਿੱਚ ਬਵੰਜਾ ਸਵਾਰੀਆਂ ਬੈਠ ਸਕਦੇ ਨੇ, ਬਵੰਜਾ ਬੱਚੇ ਬੈਠ ਸਕਦੇ ਨੇ, ਉਹਨਾਂ ਦੇ ਵਿੱਚ ਤਾਂ ਅੱਸੀ ਅੱਸੀ ਬੱਚੇ ਜਾ ਰਹੇ ਨੇ।
ਹਾਂਜੀ,
ਉਹ ਕਿਉਂ ਜਾ ਰਹੇ ਨੇ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵੀ ਉਸ ਦੇ ਵਿੱਚ ਅੱਸੀ ਅੱਸੀ ਬੱਸੇ ਚੱਲ ਰਹੇ ਨੇ, ਇਹਦੇ ਵਿੱਚ ਬੱਚੇ ਮਤਲਬ ਪੰਜ ਨੇ ਸਾਰੇ।
ਇਹ ਬੈਠੇ ਵੀ ਛੇ ਸੱਤ।
ਇਹ ਇੱਕੋ ਹੀ ਬੱਸ ਹੈ ਜੀ ਜਿਹੜੀ ਮਤਲਬ ਇਹ ਆਪਣੇ ਆਹ ਬੱਸ ਕਹਿ ਦਈਏ ਆਪਾਂ, ਜਿਹੜੀ ਇਹ ਬੱਚਿਆਂ ਨਾਲ ਭਰੀ ਹੋਈ ਜਿਹੜੀ ਗੱਡੀ ਹੈ ਇਹ?
ਹਾਂ, ਸਿਰਫ ਇਹ ਇੱਕੇ ਰੋਕੀ ਗਈ ਹੈ, ਨਾ ਅੱਗੇ ਰੋਕੀ ਗਈ ਨਾ ਕੋਈ ਪਿੱਛੇ ਦੀ ਰੋਕੀ।
ਤੁਹਾਡਾ ਕੋਈ ਮੁਲਾਜ਼ਮਾਂ ਨਾਲ ਜਿਸ ਟਾਈਮ ਰੋਕੀ ਗਈ ਹੈ, ਡਰਾਈਵਰ ਨੇ ਦੱਸਿਆ ਹੋਵੇ, ਕੋਈ ਗੱਲ ਹੋਈ ਹੋਵੇ ਉਸ ਸਮੇਂ 'ਚ?
ਮੈਂ ਇੰਚਾਰਜ ਸਾਹਿਬ ਨੂੰ ਫੋਨ ਕੀਤਾ ਸੀ ਤੇ ਇੰਚਾਰਜ ਸਾਹਿਬ ਨੇ ਮੇਰਾ ਫੋਨ ਚੱਕਿਆ।
ਹਾਂਜੀ। ਨਹੀਂ ਨਹੀਂ, ਡਰਾਈਵਰ ਨੇ ਤੁਹਾਨੂੰ ਕੀ ਦੱਸਿਆ ਹੈ ਕਿ ਉਸ ਟਾਈਮ ਜਿਹੜੀ ਵਾਰਤਾਲਾਪ ਹੋਈ ਹੈ ਜਦੋਂ ਕਾਗਜ਼ ਮੰਗੇ ਗਏ ਨੇ ਡਰਾਈਵਰ ਤੋਂ?
ਮੇਰੇ ਨਾਲ ਡਰਾਈਵਰ ਦੀ ਕੋਈ ਗੱਲ ਨਹੀਂ ਹੋਏਗੀ, ਮੇਰੇ ਕੋਲ ਤਾਂ ਬੱਚਿਆਂ ਦਾ ਮੈਸੇਜ ਗਿਆ ਸੀ।
ਹਾਂਜੀ, ਡਰਾਈਵਰ ਸਾਹਿਬ ਹੈਗੇ ਨੇ ਜੀ ਹੁਣ?
ਹਾਂ, ਡਰਾਈਵਰ ਸਾਹਿਬ ਹੈਗੇ ਨੇ,
ਬੁਲਾਓ ਜੀ ਮਾੜਾ। ਤਾਂ ਇੱਕ ਮਿੰਟ ਜੀ, ਪਹਿਲਾਂ ਪਹਿਲਾਂ ਤਾਂ ਆਪਣਾ ਬ੍ਰਦਰ ਦੇਖੋ, ਤੁਹਾਨੂੰ ਦੱਸ
ਮੈਂ ਤਾਂ ਕਹਿਤਾ ਵੀ ਲਾਇਸੈਂਸ ਮੇਰੇ ਕੋਲ ਹੈਗਾ ਜੀ।
ਮੈਂ ਕੱਢ ਕੇ ਦੇ
ਦਈਏ ਕਿ ਇਹ ਉਸ ਆਪਾਂ ਕਹਿੰਦੇ ਕਿ ਗੱਡੀ ਦੇ ਜਿਹਦੇ ਵਿੱਚ ਬੱਚੇ ਸੀ, ਉਹ ਡਰਾਈਵਰ ਹੈ, ਚਾਲਕ ਹੈ। ਕੀ ਨਾਮ ਹੈ ਜੀ ਆਪਣਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਜਿਸ ਟਾਈਮ ਇਹ ਗੱ- ਰੋਕੀ ਗਈ ਹੈ, ਤੁਹਾਡੇ ਤੋਂ ਕਾਗਜ਼ ਮੰਗੇ ਗਏ ਨੇ, ਕੀ ਗੱਲਬਾਤ ਹੋਈ ਹੈ, ਵਿਸਤਾਰ ਨਾਲ ਦੱਸੋ।
ਹਾਂਜੀ, ਪੇਪਰ ਮੰਗਿਆ ਸੀ ਜੀ ਮਾਲ, ਪੇਪਰ ਅਸੀਂ ਲਾਏ ਹੋਏ ਨੇ, ਲਾਇਸੈਂਸ ਮੇਰੇ ਕੋਲ ਹੈਗਾ, ਸਾਰਾ ਕੁਝ ਹੈਗਾ।
ਹਾਂਜੀ,
ਕਹਿੰਦੇ ਵੀ ਤੂੰ ਗੱਡੀ, ਹਾਂ ਸਾਰਾ ਕੁਝ ਹੈਗਾ, ਨੇਮ ਪਲੇਟ ਹੈਗੀ ਜੀ ਮੇਰੇ ਕੋਲ, ਸਾਰਾ ਕੁਝ ਹੈਗਾ ਜੀ।
ਇੰਸ਼ੋਰੈਂਸ ਮੈਂ ਦਿਖਾਈ, ਚੈੱਕ ਕਰਾਈ
ਉਸ ਸਮੇਂ ਜਿਹੜੇ ਬੱਚੇ ਸੀ, ਤੁਸੀਂ ਕੋਈ ਕਿਹਾ ਇਹਨਾਂ ਨੂੰ ਵੀ ਬੱਚਿਆਂ ਪ੍ਰਤੀ ਵੀ ਤੁਸੀਂ ਛੱਡ ਦਿਓ ਜਾਂ ਗੱਡੀ ਰੱਖ ਲਓ?
ਕਿਹਾ ਸੀ ਜੀ ਬੱਚੇ ਨੇ, ਹਾਂਜੀ ਹਾਂ, ਇਹ ਕਹਿੰਦੇ ਵੀ ਗੱਡੀ ਲਾ ਅੱਗੇ, ਹਾਂ ਅੱਗੇ ਮੋੜ ਕੇ ਲਾ ਦੇ, ਵੀ ਗੱਡੀ ਨਹੀਂ ਲੈ ਕੇ ਜਾਣੀ, ਗੱਡੀ ਹੋਰ ਮੰਗਾ ਲਓ, ਬੱਚੇ ਹੋਰ ਗੱਡੀ ਜਾਣ,
ਹਾਂਜੀ।
ਨਾ, ਗੱਡੀ ਬੱਚੇ ਨਹੀਂ ਜਾਣਗੇ।
ਅੱਛਾ, ਗੱਡੀ ਹੋ ਹੋਰ ਮੰਗਾ ਲਓ, ਜਾਣੀ ਕਿ ਗੱਡੀ ਵੀ ਇਹ ਗੱਡੀ ਨਹੀਂ ਜਾਊਗੀ।
ਬੱਚੇ ਨਹੀਂ ਵੀ ਗੱਡੀ ਨਹੀਂ ਜਾਊਗੀ,
ਬਾਊ ਜੀ, ਕੀ ਹੁਣ ਅੱਗੇ ਤੁਹਾਡਾ ਕੀ ਹੈ? ਇੱਕ ਵਾਰੀ ਅਸੀਂ ਦੇਖਿਆ ਤੁਸੀਂ ਚਲੇ ਵੀ ਗਏ ਸੀ ਸ਼ਾਇਦ, ਕੀ ਕਾਰਨ ਸੀ ਦੁਬਾਰਾ?
ਵੀ ਅਸੀਂ ਨਹੀਂ ਜਾਣ ਦਿੰਦੇ।
ਨਹੀਂ, ਅਸੀਂ ਚਲੇ ਨਹੀਂ ਗਏ, ਅਸੀਂ ਉਰੇ ਬੈਠੇ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਹੁਣ ਬੱਚੇ ਭੁੱਖਣ ਮਾਣੇ ਬੈਠੇ ਨੇ ਜੀ, ਦੋ ਵਜੇ ਦੇ ਬੱਚੇ ਭੁੱਖਣ ਮਾਣੇ ਬੈਠੇ।
ਬੱਚੇ ਭੁੱਖਣ ਬਾਰੇ ਬੈਠੇ ਨੇ, ਜੇ ਕਿਸੇ ਬੱਚੇ ਨਾਲ ਕੋਈ ਮਿਸ ਹੈਪਨਿੰਗ ਵਾਪਰ ਗਈ ਤਾਂ ਮਤਲਬ ਸਾਡੇ ਵਾਸਤੇ ਬੜੀ ਦੁਖਦਾਈ।
ਹਾਂਜੀ।
ਇੰਚਾਰਜ ਸਾਹਿਬ ਨੇ ਤੁਹਾਨੂੰ ਕਿਹਾ ਸੀ ਵੀ ਤੁਸੀਂ ਜਾ ਸਕਦੇ ਹੋ।
ਤੁਸੀਂ ਗੱਡੀ ਇੱਕ ਹੋਰ ਲਿਜਾ ਕੇ ਬੱਚਿਆਂ ਨੂੰ ਛੱਡ ਤੇ ਸਕਦੇ ਸੀ ਨਾ।
ਨਹੀਂ, ਅਸੀਂ ਜਦੋਂ ਉਧਰ ਬੰਦ ਕੀਤਾ ਹੋਇਆ, ਸਾਨੂੰ ਕਿਹੜਾ ਕਿਹਾ ਵੀ ਤੁਸੀਂ ਲੈ ਜਾਓ ਬੱਚਿਆਂ ਨੂੰ।
ਅੱਛਾ, ਤੁਹਾਨੂੰ ਇਹ ਕਿਹਾ ਨਹੀਂ ਗਿਆ ਜੀ।
ਇਹ ਗੱਲ ਆਖੀ ਨਹੀਂ ਨਾ ਜੀ ਵੀ ਗੱਡੀ ਲੈ ਜਾਓ ਜਾਂ
ਸਾਨੂੰ ਜੇ ਇਹ ਗੱਲ ਕਹਿੰਦੇ ਵੀ ਤੁਸੀਂ ਬੱਚੇ ਲੈ ਜਾਓ, ਅਸੀਂ ਤਾਂ ਹੀ ਲੈ ਕੇ ਜਾਂਦੇ ਕਿ ਨਾ ਅਸੀਂ ਬੱਚਿਆਂ ਨਾਲ ਲੈ ਜਾਈਏ।
ਠੀਕ ਹੈ।
ਕੱਲ੍ਹ ਨੂੰ ਸਾਨੂੰ ਜਦੋਂ ਇੱਕ ਗੱਡੀ ਜਾਂਦੇ ਆਨ ਰੋਡ ਦੇ ਉੱਤੇ ਰੁਕੀ ਜਾ ਸਕਦੀ ਹੈ, ਕੱਲ੍ਹ ਨੂੰ ਸਾਡਾ ਕੋਈ ਮਿਸਹੈਪਨਿੰਗ ਵੀ ਹੋ ਹੋ ਸਕਦੀ ਹੈ।
ਨਹੀਂ, ਤੁਹਾਡੇ ਡਰਾਈਵਰ ਸਾਹਿਬ ਕਹਿ ਰਹੇ ਨੇ ਕਿ ਜਦੋਂ ਗੱਡੀ ਰੁਕੀ ਉਦੋਂ
ਹੋਰ ਕੋਈ ਮਾ
ਨਹੀਂ, ਇਹਨਾਂ ਨੇ ਇਹ ਨਹੀਂ ਜਾਣਗੇ ਬੰਦੇ, ਫਿਰ ਅਸੀਂ ਗੱਲ ਕਰਾਂਗੇ।
ਬੱਚਾ ਕੀ ਨਾਮ ਹੈ ਵੀਰ ਜੀ ਆਪਣਾ?
ਬੱਚੇ ਆਪਣੇ ਆਪਣੇ ਹੀ ਬੱਚੇ ਨੇ ਜੀ?
ਹਾਂਜੀ ਹਾਂ,
ਕੀ ਨਾਮ ਹੈ ਵੀਰ ਜੀ ਆਪਣਾ?
ਹਾਂ,
ਰਿਸ਼ੂ ਸਿੰਗਲਾ।
ਠੀਕ ਹੈ। ਵੀ ਕੀ
ਰੀਸੂ ਸਿੰਗਲਾ ਜੀ, ਐਨ ਪੂਰਾ ਵਿਸਤਾਰ ਨਾਲ ਦੱਸੋ।
ਵੀ ਕੀ ਇਸ਼ੂ ਕ੍ਰੀਏਟ ਹੋਇਆ?
ਮੈਨੂੰ ਤਾਂ ਪੇਰੈਂਟਸ ਦਾ ਫੋਨ ਆਇਆ ਸੀ, ਦੂਜੇ ਪੇਰੈਂਟਸ ਦਾ, ਮੇਰੀ ਡਰਾਈਵਰ ਨਾਲ ਸਿੱਧੀ ਗੱਲ ਨਹੀਂ ਹੋਈ ਕੋਈ, ਤੇ ਉਹ ਕਹਿੰਦੇ ਵੀ ਉੱਥੇ ਗੱਡੀ ਰੋਕ ਲਈ, ਵੀ ਆਪਾਂ ਨੇ ਉੱਥੇ ਚੱਲਣਾ।
ਹਾਂਜੀ,
ਫਿਰ ਮੈਂ ਉੱਥੋਂ ਪਾਤੜਾਂ ਤੋਂ ਚੱਲ ਪਿਆ ਸੀ ਤੇ ਉਰੇ ਆ ਕੇ ਜਦੋਂ ਦੇਖਿਆ ਤਾਂ ਮਤਲਬ ਕੱਲੀ ਆਪਣੀ ਗੱਡੀ ਰੋਕੀ ਹੋਈ ਸੀ, ਹੋਰ ਕੋਈ ਗੱਡੀ ਨਹੀਂ ਰੋਕੀ, ਕੋਈ ਨਾਕਾ ਨਹੀਂ ਲੱਗਿਆ ਹੋਇਆ ਸੀ, ਕੱਲੀ ਇਹੀ ਗੱਡੀ ਰੋਕੀ ਹੋਈ ਸੀ।
ਕੀ ਮੰਗ ਕਰਦੇ ਜੀ?
ਇਨਸਾਫ ਹੋਣਾ ਚਾਹੀਦਾ, ਸਾਨੂੰ ਦੱਸਿਆ ਜਾਵੇ ਵੀ ਕਿਉਂ ਰੋਕੀ ਹੈ ਗੱਡੀ, ਕਾਹਦੇ ਵਾਸਤੇ ਇਕੱਲੇ ਬੱਚਿਆਂ ਦੀ ਗੱਡੀ ਰੋਕ ਕੇ ਬੱਚਿਆਂ ਨੂੰ ਭੁੱਖ ਭਾਣੇ ਤਿੰਨ ਚਾਰ ਘੰਟੇ ਹੋ ਗਏ ਬੈਠਿਆਂ ਨੂੰ। ਸਵੇਰ ਦੇ ਬੱਚੇ ਛੇ ਵਜੇ ਦੇ ਗਏ ਹੋਏ ਨੇ, ਕੁਛ ਨਹੀਂ ਖਾਧਾ ਬੱਚਿਆਂ ਨੇ।
ਤੁਸੀਂ ਦੇਖ ਸਕਦੇ ਹੋ ਕਿ ਉਪਰੋਕਤ ਜਿਹੜੀ ਘਟਨਾ ਹੈ ਜਿਹੜੀ ਹੋਈ ਹੈ, ਤੁਸੀਂ ਕਹਿ ਸਕਦੇ ਹੋ ਕਿ ਉਹਨੇ ਜਿਹੜੇ ਬੱਚਿਆਂ ਦੇ ਮਾਪੇ ਨੇ ਉਹਨੇ ਵਿਸਤਾਰ ਨਾਲ ਦੱਸਿਆ ਕਿ ਕੀ ਕੁਝ ਉਸ ਸਮੇਂ 'ਚ ਹੋਇਆ। ਡਰਾਈਵਰ ਨੇ ਵੀ ਆਪਣੀ ਜਿਹੜੀ ਜਾਣਕਾਰੀ ਦਿੱਤੀ ਹੈ। ਬਾਕੀ ਜਿਹੜਾ ਮਾਮਲਾ ਹੈ ਉਹ ਪ੍ਰਸ਼ਾਸਨ ਨੇ ਦੱਸਣਾ ਕਿ ਕਿਉਂ ਇਹ ਹੋਇਆ, ਇਹਦੀ ਜਿਹੜੀ ਜਵਾਬ ਤਲਬੀ ਹੈ ਉਹ ਆਪਾਂ ਪ੍ਰਸ਼ਾਸਨ ਤੋਂ ਕਰਾਂਗੇ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਭਰੇ ਮੀਂਹ ਦੇ ਵਿੱਚ ਜਿਹੜੀ ਇਹ ਧਰਨਾ ਜਿਹੜਾ ਲਗਾਇਆ ਗਿਆ ਹੈ ਬੱਚਿਆਂ ਦੇ ਮਾਪਿਆਂ ਵੱਲੋਂ ਅਤੇ ਜਿਹੜੇ ਬੱਚੇ ਨੇ, ਤੁਸੀਂ ਦੇਖ ਸਕਦੇ ਹੋ ਕਿ ਮਾਸੂਮ ਬੱਚੇ ਨੇ ਗੱਡੀ ਦੇ ਵਿੱਚ। ਕਿਤੇ ਨਾ ਕਿਤੇ ਆਪਾਂ ਕਹਿ ਦਈਏ ਕਿ ਅੱਜ ਪਹਿਲਾ ਮਾਮਲਾ ਹੋਣਾ ਇਹ ਭਾਰਤ ਦਾ, ਪੰਜਾਬ ਦਾ, ਜਿਹੜਾ ਕਿ ਇੱਕ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਮੇਨ ਰੋਡ ਤੇ, ਹਾਈਵੇ ਦੇ ਉੱਤੇ ਮਾਪਿਆਂ ਨੇ ਧਰਨਾ ਲਾਇਆ ਹੋਵੇ, ਉਹ ਵੀ ਪ੍ਰਸ਼ਾਸਨ ਦੇ ਖਿਲਾਫ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਪੁਲਿਸ ਥਾਣਾ ਘੱਗਾ ਹੈ, ਜਿਹੜਾ ਬੋਰਡ ਲੱਗਿਆ ਹੋਇਆ, ਤੇ ਥਾਣੇ ਦੇ ਬਿਲਕੁਲ ਮੂਹਰੇ ਇਹ ਜਿਹੜਾ ਧਰਨਾ ਲਗਾਇਆ ਗਿਆ। ਸਾਡੇ ਨਾਲ ਖੜੇ ਨੇ ਥਾਣਾ ਮੁਖੀ ਘੱਗਾ ਦਰਸ਼ਨ ਸਿੰਘ। ਜਿਹੜਾ ਅੱਜ ਦਾ ਘਟਨਾਕ੍ਰਮ ਹੋਇਆ ਜੀ, ਇਹ ਜਿਹੜਾ ਧਰਨਾ ਲੱਗਿਆ ਬੱਚਿਆਂ ਸੰਬੰਧੀ, ਕੀ ਕਹਿਣਾ ਚਾਹੋਗੇ ਸਰ?
ਜਿਹੜਾ ਅੱਜ ਦਾ ਧਰਨਾ ਲੱਗਿਆ ਹੈ, ਇਹ ਅਸੀਂ ਮਾਨਯੋਗ ਉੱਚ ਅਫਸਰਾਂ ਦੀ ਹਦਾਇਤ ਮੁਤਾਬਕ ਹੈ, ਜਿਹੜੇ ਨਾ ਸਕੂਲੀ ਬੱਚਿਆਂ ਦੀਆਂ ਵੈਨਾਂ ਸੰਬੰਧੀ ਸਾਤੋਂ ਸਰਟੀਫਿਕੇਟ ਲਿਆ ਜਾਂਦਾ ਕਿ ਉਹ ਮੈਡੀਕਲ ਕਿੱਟ ਉਹਨਾਂ 'ਚ ਬੱਚੇ ਪ੍ਰੋਪਰ ਤਰੀਕੇ ਨਾਲ ਜਿੰਨੀ ਜਿੰਨੀਆਂ ਸੀਟਾਂ ਨੇ ਉਨੇ ਬੈਠਦੇ ਨੇ, ਵੱਧ ਤਾਂ ਨਹੀਂ ਬੈਠਦੇ, ਅਤੇ ਉਹਨਾਂ ਦੇ ਜਿਹੜੇ ਸਰਟੀਫਿਕੇਟ ਨੇ ਸਹੁਰੇ ਕਰਦੇ ਆ। ਅਤੇ ਅੱਜ ਦੌਰਾਨੇ ਚੈਕਿੰਗ ਇੱਕ ਇੱਕ ਨੋਵਾ ਕਾਰ ਆਈ ਸੀ। ਨੋਵਾ ਕਾਰ ਸੀ ਜਿਹੜੀ ਨਾ ਤਾਂ ਉਹ ਅਥਰਾਈਜ਼ ਸੀਗੀ ਜ- ਬੱਚੇ ਢੋਣ ਵਾਸਤੇ, ਸਵਾਰੀਆਂ ਢੋਣ ਵਾਸਤੇ, ਅਤੇ ਨਾ ਹੀ ਉਹਦੇ ਕੋਲੇ ਕੋਈ ਕਾਗਜ਼ ਸੀਗਾ, ਨਾ ਹੀ ਇੰਸ਼ੋਰੈਂਸ ਸੀਗੀ। ਵੱਡੀਆਂ ਵੱਡੀਆਂ ਘਟਨਾਵਾਂ ਹੋਈਆਂ ਨੇ ਸਕੂਲੀ ਬੱਚਿਆਂ ਨਾਲ। ਅਸੀਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਵੀ ਕਿਤੇ ਨਾ ਕਿਤੇ ਰੁਕਾਵਟ ਪਵੇ, ਘਟਨਾਵਾਂ ਨਾ ਹੋਣ। ਜੇ ਇੱਕ ਚਲਾਨ ਹੋਊਗਾ ਤਾਂ ਹੋਰ ਨੂੰ ਕੋਈ ਸੌ ਨੂੰ ਪਤਾ ਲੱਗੂਗਾ। ਸਾਡੇ ਏਐਸਆਈ ਖੇਮਚੰਦ ਨੇ ਜਿਹੜਾ ਸੀ ਉਹਨਾਂ ਤੋਂ ਕਾ- ਕਾਗਜ਼ ਮੰਗੇ, ਉਹਨਾਂ ਨੇ ਕਾਗਜ਼ ਵੀ ਪੇਸ਼ ਨਹੀਂ ਕੀਤੇ ਹੈਗੇ, ਅਤੇ ਉਹਨਾਂ ਨੂੰ ਇਹ ਕਿਹਾ ਗਿਆ ਵੀ ਜੇ ਤੁਹਾਡੇ ਕੋਲ ਕੋਈ ਕਾਗਜ਼ ਨੇ ਤੁਹਾਡੀ ਗੱਡੀ ਛੱਡ ਦਿੰਦੇ ਹਾਂ ਅਤੇ ਅਸੀਂ ਨਹੀਂ ਬੰਦ ਕਰਾਂਗੇ। ਅਤੇ ਇਹਨਾਂ ਨੇ ਚਲਾਨ ਜੇ ਜਿਹੜਾ ਕੱਟਤਾ ਸੀ ਬੱਚਿਆਂ ਨੂੰ, ਜਿਹੜਾ ਜਿਹੜੇ ਜਿਹੜੇ ਘਰ ਦੇ ਸੀਗੇ ਉਹਨਾਂ ਨੂੰ ਲਿਜਾ ਕੇ ਉਹਨਾਂ ਦੇ ਘਰ ਅਸੀਂ ਜਾ ਰਹੇ ਸੀਗੇ। ਇੰਨੇ ਨੂੰ ਕੁਛ ਬੰਦੇ ਇਕੱਠੇ ਹੋ ਗਏ, ਉਹਨਾਂ ਨੇ ਇਸ ਗੱਲ ਦਾ ਇਸ਼ੂ ਬਣਾ ਲਿਆ ਵੀ ਬੱਚਿਆਂ ਨੂੰ ਰੋਕੇਗਾ। ਕੋਈ ਬੱਚਿਆਂ ਨੂੰ ਨਹੀਂ ਰੋਕਿਆ ਗਿਆ, ਸਿਰਫ ਇੱਕ ਗੱਡੀ ਦੇ ਕੋਲੇ ਕਾਗਜ਼ ਨਾ ਹੋਣ ਕਰਕੇ ਗੱਡੀ ਨੂੰ ਰੋਕਿਆ ਗਿਆ ਸੀਗਾ ਅਤੇ ਉਹਦਾ ਚਲਾਨ ਕੀਤਾ ਗਿਆ ਸੀਗਾ। ਅਤੇ ਹੁਣ ਜਿਹੜੀ ਕੁਝ ਬੰਦਿਆਂ ਨੂੰ ਸਮਝਾਇਆ ਗਿਆ ਵੀ ਜੇਕਰ ਇਹੀ ਘਟਨਾ ਚਲਾਨ ਤੋਂ ਪਹਿਲਾਂ ਬੱਚਿਆਂ ਨਾਲ ਹੋ ਗਈ ਹੁੰਦੀ, ਫਿਰ ਤਾਂ ਤੁਸੀਂ ਪ੍ਰਸ਼ਾਸਨ 'ਤੇ ਉਂਗਲਾਂ ਉਠਾਉਣੀਆਂ ਸੀਗੀਆਂ ਵੀ ਪ੍ਰਸ਼ਾਸਨ ਸੁੱਤਾ ਪਿਆ ਸੀਗਾ ਜੀ, ਇਹ ਗੱਡੀ ਕਿਉਂ ਚਲੀ ਗਈ, ਇੰਨਾ ਨੁਕਸਾਨ ਹੋ ਗਿਆ ਜੀ ਬੱਚਿਆਂ ਨੇ। ਜੇਕਰ ਗੱਡੀ ਰੋਕੀ ਹੁੰਦੀ ਤਾਂ ਨੁਕਸਾਨ ਨਹੀਂ ਹੋਣਾ ਸੀ। ਅਸੀਂ ਨੁਕਸਾਨ ਤੋਂ ਪਹਿਲਾਂ ਇਹ ਜਿਹੜੀ ਸੀ ਨੁਕਸਾਨ ਹੋਵੇ ਵੀ ਕਿਉਂ, ਅਤੇ ਇੱਕ ਜਿਹੜੀ ਬਣਦੀ ਡਿਊਟੀ ਦੇ ਵਿੱਚ ਅਸੀਂ ਆਪਦੀ ਡਿਊਟੀ ਨਿਭਾਈ ਹੈ, ਕੋਈ ਅਣਗਹਿਲੀ ਨਹੀਂ ਕੀਤੀ।
ਜਨਾਬ, ਜਿਵੇਂ ਵਿੱਚ ਦੀ ਗੱਲਾਂ ਆਈਆਂ ਸੀ ਵੀ ਇਹ ਪੋਲੀਟੀਕਲ ਇਸ਼ੂ ਹੈ, ਫਲਾਣਾ ਜੋ ਵੀ ਹੈ, ਉਹਦੇ ਉੱਤੇ
ਜੋ ਕੋਈ ਰੰਜਿਸ਼ ਦੇ ਚੱਲਦੇ ਆ ਕੁਛ ਹੋਇਆ।
ਅਸੀਂ ਤਾਂ ਰੋਜ਼ ਚਲਾਨ ਕਰਦੇ ਹਾਂ, ਰੋਜ਼ ਚੈਕਿੰਗ ਕਰਦੇ ਹਾਂ, ਫਿਰ ਪੋਲੀਟੀਕਲਾਂ ਦੇ ਕਹਿਣ ਦੀ ਕਰਦੇ ਹਾਂ, ਇਹ ਕੀ ਤਰੀਕਾ ਹੋਇਆ? ਇਹ ਤਾਂ ਇੱਕ ਉਹਨਾਂ ਦਾ ਰਾਜਨੀਤਿਕ ਇਸ਼ੂ ਸੀਗਾ, ਉਹਨੂੰ ਆਪਦੇ ਆਪ ਦੇ ਵਿੱਚ ਇਕੱਠੇ ਕਰਨਾ, ਇਹ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਅਸੀਂ ਸਿਰਫ ਆਪਣੀ ਨਿਰਵਿਘਨ ਡਿਊਟੀ, ਸੱਚੇ ਦਿਲੋਂ ਡਿਊਟੀ ਕਰ ਰਹੇ ਸੀਗੇ, ਔਰ ਜਿਹੜੀ ਦੀ ਰਿਪੋਰਟ ਵੀ ਹੈ ਜਿਹੜੀ ਮਾਨਯੋਗ ਸਤਿਕਾਰਯੋਗ ਜਿਹੜੀ ਕੋਰਟਾਂ ਮੰਗਦੀਆਂ ਨੇ, ਅਸੀਂ ਉਹਦੇ ਮੁਤਾਬਕ ਜਿਹੜੀ ਚੈਕਿੰਗ ਕੀਤੀ ਸੀ।
ਠੀਕ। ਇਹ ਸਨ ਥਾਣਾ ਮੁਖੀ ਘੱਗਾ, ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਰੋਜ਼ਾਨਾ ਦੀ ਡਿਊਟੀ ਦੌਰਾਨ ਜਿਹੜੀ ਚੈਕਿੰਗ ਹੈ, ਬੱਚਿਆਂ ਦੀ ਸੁਰੱਖਿਆ ਸੁਰੱਖਿਆ ਦੇ ਮੱਦੇਨਜ਼ਰ ਹੀ ਇਹ ਜਿਹੜੀ ਚੈਕਿੰਗ ਕੀਤੀ ਗਈ ਸੀ। ਇਹ ਕਿਸੇ ਸਿਆਸੀ ਅਸੀਂ ਕਹੀਏ ਕਿ ਬਦਲ ਦਾ ਹਿੱਸਾ ਨਹੀਂ ਸੀ। ਇਹ ਸਾਡਾ ਜਿਹੜਾ ਪ੍ਰਸ਼ਾਸਨ ਦਾ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣ ਜਾਂਦੀ ਸੀ।